ਆਪਾਂ ਕੱਲ ਵੀ ਗੱਲ ਕੀਤੀ ਸੀ ਹਾਈਡਰੋਜਨ ਬੰਬ ਦੀ, ਜਿਹੜਾ ਰਾਹੁਲ ਗਾਂਧੀ ਹੋਰੇ ਕਹਿ ਰਹੇ ਸੀਗੇ ਕਿ ਹਾਈਡਰੋਜਨ ਬੰਬ ਹਾਲਾਂਕਿ ਨਹੀਂ ਆ ਉਹ, ਪਰ ਮੰਨ ਰਹੇ ਸੀ ਸਾਰਿਆਂ ਨੂੰ ਇਹ ਇਸ ਤਰ੍ਹਾਂ ਦਾ ਸੀ ਉਮੀਦ ਕਿ ਕੋਈ ਹਾਈਡਰੋਜਨ ਬੰਬ ਆਏਗਾ। ਪਰ ਪਹਿਲਾਂ ਤੇ ਬੀਜੇਪੀ ਵਾਲੇ ਕਹਿ ਗਏ ਕਿ ਭਾਈ ਹਾਈਡਰੋਜਨ ਬੰਬ ਤੇ ਫੁੱਸ ਹੋ ਗਏ, ਇਹਦੇ 'ਚ ਤਾਂ ਕੁਝ ਨਹੀਂ ਨਿਕਲਿਆ।
ਨਹੀਂ, ਹਾਈਡਰੋਜਨ ਨਹੀਂ, ਉਹ ਡਰਾਈਡੋਜਨ ਹੀ ਲੱਗਦਾ ਸੀਗਾ, ਉਹ ਛੋਟਾ ਹੀ ਸੀਗਾ ਉਹ।
ਆਓ।
ਤੇ ਜਿੱਦਾਂ ਮੈਂ ਕੱਲ ਵੀ ਕਿਹਾ ਸੀਗਾ ਕਿ ਅਸੀਂ ਛੋਟੇ ਹੁੰਦੇ ਨਾ ਇੱਕ ਗੰਢਾ ਗੰਢਾ ਪਟਾਕਾ ਚਲਾਉਂਦੇ ਹੁੰਦੇ ਸੀ, ਉਹ ਗੰਢੇ ਵਰਗਾ ਹੁੰਦਾ ਸੀ, ਉੱਤੇ ਗੰਢ ਜੀ ਦਿੱਤੀ ਹੁੰਦੀ ਸੀ, ਉਹ ਤੁਰੇ ਜਾਂਦੇ।
ਹੂੰ ਹੂੰ
ਉਦੋਂ ਕੱਚੀਆਂ ਕੰਧਾਂ ਜ਼ਿਆਦਾ ਹੁੰਦੀਆਂ ਸੀ, ਉਹ ਅੱਗ ਲੱਗਣੀ ਸਾਨੂੰ ਪੱਕੀ ਕੰਧ ਪਹਿਲਾਂ ਲੱਭਣੀ ਪੈਂਦੀ ਸੀ, ਉੱਥੇ ਜਾਈਏ, ਉਹ ਸਪੈਸ਼ਲ ਜਾਣਾ ਜਾਣਾ।
ਹੂੰ
ਉਹ ਸਾਡੇ ਉਦੋਂ ਕਮਰੇ ਦੋ ਭੋਲਿਆਂ ਵੇਲੇ ਪੱਕੇ ਪਾਏ ਹੋਏ ਸਨ, ਤੇ ਉਹ ਸਾਡੇ ਗੁਆਂਢ ਆਂਢ ਨੂੰ ਆਣਾ ਵੀ ਤੁਹਾਡੇ ਉਹ ਕਮਰਿਆਂ ਨਾਲ ਜਾ ਕੇ ਮਾਰਦੇ ਆ, ਤੇ ਇਹ ਗੰਢਾ ਪਟਾਕਾ ਸੀ ਇੱਕ ਤਰ੍ਹਾਂ ਦਾ, ਇਹਨਾਂ ਨੇ ਠਾਹ ਕਰਕੇ ਉਹ ਗੰਢਾ ਪਟਾਕਾ ਮਾਰਿਆ।
ਹੈ ਜੀ। ਹੂੰ ਜੀ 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 ਇਹ ਤਾਂ ਭਾਜਪਾ ਵਾਲੇ ਵੀ ਕਹਿ ਗਿਆ ਵੀ ਇਦਾਂ ਹੀ ਸੀ, ਕੁਝ ਨਹੀਂ ਨਿਕਲਿਆ ਵਿੱਚੋਂ, ਪਰ ਚਲੋ ਆਪਾਂ।
ਭਾਜਪਾ ਵਾਲਾ ਤੇ ਇੱਕ ਆਗੂ ਉੱਥੇ ਬੋਲਣ ਡਿਆ ਸੀ, ਕਹਿੰਦੇ ਬੰਬ ਕਿਉਂ ਸੁੱਟੀ ਜਾਂਦੇ ਆ? ਕਦੇ ਕਹਿੰਦੇ ਹਾਈਡਰੋਜਨ ਬੰਬ ਆਉਣਾ, ਕਦੇ ਫਲਾਣਾ ਬੰਬ, ਰਾਹੁਲ ਗਾਂਧੀ ਸਾਡੇ ਤੇ ਬੰਬ ਕਾਹਤੋਂ ਸੁੱਟਦਾ?
ਹੂੰ
ਮੈਂ ਕਿਹਾ ਵੀ ਤੁਸੀਂ ਤੁਸੀਂ ਉਹਦੇ ਤੇ ਚਿੱਕੜ ਘੱਟ ਸੁੱਟਿਆ, ਉਹਦਾ ਸੂਤ ਆਇਆ, ਉਹ ਸੁੱਟੀ ਜਾਂਦਾ।
ਜੀ
ਹਾਂਜੀ,
ਜੀ ਚਲੋ ਖੈਰ ਮਿੰਟੂ ਜੀ, ਉਧਰਲਾ ਪੱਖ ਤੇ ਆਪਾਂ ਦੋਨੇ ਪੇਸ਼ ਕਰਦੇ ਸੀਗੇ, ਚੋਣ ਕਮਿਸ਼ਨ ਦਾ ਪੱਖ ਰਹਿ ਗਿਆ ਸੀ ਕਿਉਂਕਿ ਇਸ ਤੇ ਚੋਣ ਕਮਿਸ਼ਨ ਦਾ ਵੀ ਪ੍ਰਤੀਕਰਮ ਆਉਣਾ ਸੀ, ਉਹਦੇ ਬਾਰੇ ਜਾਣਕਾਰੀ ਦਿਓ। ਉਹਨਾਂ ਨੇ ਵੈਸੇ ਹਾਲਾਂਕਿ ਇੱਕ ਲਾਈਨ ਮੈਂ ਪੜ੍ਹੀ, ਉਹ ਸੇਮ ਹੀ ਸੀ ਕਿ ਜਿਹੜੇ ਸਾਰੇ ਇਲਜ਼ਾਮ ਨੇ ਬੇਬੁਨਿਆਦ ਨੇ, ਪਰ ਇਸ ਤੋਂ ਬਿਨਾਂ ਕੁਝ ਹੋਰ ਹੈ ਤੇ ਉਹ ਮੈਨੂੰ ਜ਼ਰੂਰ ਦੱਸਿਓ ਜੀ।
ਨਹੀਂ ਉਹ ਤੇ ਜਿਹੜਾ ਚੋਣ ਕਮਿਸ਼ਨ ਹੈ ਉਹਦੇ ਕੋਲ ਵੀ ਜਿਵੇਂ ਪੁਰਾਣੀਆਂ ਫਿਲਮਾਂ ਹੁੰਦੀਆਂ ਸੀ ਨੱਬੇ ਦੇ ਦਹਾਕੇ ਵਾਲੀਆਂ, ਯੋਗਰਾਜ ਸਿੰਘ ਗੁੱਗੂ ਗਿੱਲ ਦੀਆਂ, ਉਹਨਾਂ ਦੇ ਵਿੱਚ ਉਹ ਇੱਕ ਨਾ ਅਖੀਰ ਤੇ ਗੱਲ ਕੋਈ ਨਾ ਕੋਈ ਕਹਿੰਦੇ ਸੱਜਣਾ, ਹਰੇਕ ਡਾਇਲੋਗ ਦੇ ਵਿੱਚ ਸੱਜਣਾ ਮਿੱਠਿਆ, ਉਹ ਮਤਲਬ ਕਿ ਤਕੀਆ ਕਲਾਮ ਜਿਹਾ ਹੁੰਦਾ ਸੀ।
ਹੂੰ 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 ਜੀ।
ਇਹਨਾਂ ਦਾ ਵੀ ਤਕੀਆ ਕਲਾਮ ਬਣਿਆ, ਉਹ ਕੀ ਹੈ ਕਿ ਰਾਹੁਲ ਦੇ ਦੋਸ਼ ਬੇਬੁਨਿਆਦ ਆ, ਰਾਹੁਲ ਇਹਨਾਂ ਗੱਲਾਂ ਦਾ ਜਵਾਬ ਦੇਵੇ।
ਹਾਂ। ਹੂੰ
ਅਰੇ ਸਰ ਬਈ ਲੌਗਇਨ ਕਿੱਥੋਂ ਹੋਇਆ? ਕਹਿੰਦੇ ਜੀ ਕਿ ਇਹਨਾਂ ਨੇ ਜਿਹੜੀ ਜਾਣਕਾਰੀ ਮੰਗੀ ਸੀਗੀ ਉਹ ਤੇ ਅਸੀਂ ਦੋ ਸਾਲ ਪਹਿਲਾਂ ਹੀ ਪ੍ਰੋਵਾਈਡ ਕਰਤੀ ਹੈ।
ਹੂੰ
ਅੱਛਾ, ਗੱਲ ਇਹ ਆ ਕਿ ਜਿਹੜੀ ਸੀ I D ਨੇ ਦੋ ਸਾਲ ਪਹਿਲਾਂ ਜਾਂਚ ਪੜਤਾਲ ਮੰਗੀ ਉਹਦਾ ਲੈਟਰ ਦੇ ਦਿਓ, ਤੇ ਦੂਜਾ ਜਿਹੜਾ ਜਵਾਬ ਹੈ ਕਿਆ ਚੱਕੋ, ਇਹਨਾਂ ਨੇ ਆਹ ਮੰਗਿਆ ਸੀ, ਆ ਦੋ ਸਾਲ ਪਹਿਲਾਂ ਦੇ ਦਿੱਤਾ, ਆਪੇ ਐਕਸਪੋਜ਼ ਹੋ ਜਾਣਗੇ, ਗੱਲ ਖਤਮ ਹੈ।
ਜੀ ਜੀ। ਹੂੰ ਹੂੰ
ਇਹ ਤੇ ਬਸ ਮਤਲਬ ਗਿਆਨੇਸ਼ ਕੁਮਾਰ ਜੀ ਜਿਹੜੇ ਆ ਉਹ ਗਿਆਨ ਪੇਲਣ ਆ ਜਾਂਦੇ ਆ ਕਿ ਹਾਂਜੀ ਆਹ ਕਰਤਾ ਵਾਹ ਕਰਤਾ, ਪਰ ਇਹ ਨੁਕਸਾਨ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਹੁਣ ਬਹੁਤ ਹੋਣਾ ਸ਼ੁਰੂ ਹੋ ਗਿਆ।
ਜੀ।
ਤੁਹਾਨੂੰ ਮਤਲਬ ਕਿ ਨਾ ਰਾਹੁਲ ਗਾਂਧੀ, ਮੈਂ ਕੋਈ ਰਾਹੁਲ ਗਾਂਧੀ ਦਾ ਅੰਨਾ ਸਪੋਰਟਰ ਨਹੀਂ ਆ। ਇਹਨਾਂ ਦੀ ਸਰਕਾਰ ਸੀਗੀ ਜਦੋਂ ਰਾਹੁਲ ਗਾਂਧੀ ਇੱਕ ਵੱਖਰੀ ਕਿਸਮ ਦਾ ਲੀਡਰ ਨਜ਼ਰ ਆਉਂਦਾ ਸੀਗਾ, ਬਾਅਦ ਦੇ ਵਿੱਚ ਵੀ, ਪਰ ਅੱਜ ਦੀ ਤਾਰੀਖ ਦੇ ਵਿੱਚ ਰਾਹੁਲ ਗਾਂਧੀ ਮੈਨੂੰ ਨਹੀਂ ਪਤਾ ਕਿ ਉਹ ਰੂਲਰ ਕਿਹੋ ਜਿਹਾ ਸਾਬਤ ਹੋਏਗਾ, ਕਿਉਂਕਿ ਜੋਤਸ਼ੀ ਦਾ ਕਹਿੰਦੇ, ਇੱਕ ਜੋਤਸ਼ੀ ਦਾ ਮੈਂ ਸੁਣ ਰਿਹਾ ਸੀਗਾ ਕਿ ਰਾਹੁਲ ਗਾਂਧੀ ਦਾ ਜਿਸ ਤਰ੍ਹਾਂ ਦਾ ਉਹ ਨਾਵਾਂ ਦਾ ਬਣਦਾ ਨਾ ਜੋੜ ਅੰਕ, ਇਹ ਕਦੇ ਪ੍ਰਧਾਨ ਮੰਤਰੀ ਨਹੀਂ ਬਣ ਸਕਦਾ, ਪਰ ਬਿਲਕੁਲ ਕੰਢੇ ਤੇ ਪਹੁੰਚ ਜਾਏਗਾ।
ਹੂੰ ਹੂੰ ਹੂੰ
ਦੇਖੋ ਸੱਚ ਹੁੰਦਾ ਕਿ ਨਹੀਂ, ਪਰ ਮੈਂ ਸਮਝਦਾ ਉਹ ਪਤਾ ਨਹੀਂ ਕਿ ਸ਼ਾਸਕ ਕਿਸ ਤਰ੍ਹਾਂ ਦਾ ਹੋਏਗਾ, ਪਰ ਜੋ ਇੱਕ ਵਿਰੋਧੀ ਧਿਰ ਦਾ ਨੇਤਾ ਹੋਣਾ ਚਾਹੀਦਾ ਨਾ ਕਿਸੇ ਮੁਲਕ ਦਾ, ਉਹਦੀ ਪਰਿਭਾਸ਼ਾ ਨਵੇਂ ਸਿਰੇ ਤੋਂ ਤੈਅ ਕਰ ਰਿਹਾ ਹੈ।
ਜੀ। ਹੂੰ ਜੀ, ਜਿੰਨਾ ਫੈਕਚੁਅਲੀ ਉਹ ਚੱਲਦੇ ਆ ਅੱਜ ਕੱਲ੍ਹ, ਹੈ ਨਾ।
ਬਿਲਕੁਲ ਬਾਈ, ਇਹ ਅਰੇ ਸਰ, ਇੱਥੇ ਲਾਲ ਕ੍ਰਿਸ਼ਨ ਅਡਵਾਨੀ ਵਰਗੇ ਨਾ ਕੰਬ ਗਏ ਸੀ।
ਹੂੰ
ਹੋਇਆ ਕੀ ਸੀ ਕਿ ਗੋਆ ਦੇ ਵਿੱਚ ਇੱਕ ਵਾਰੀ ਮੀਟਿੰਗ ਸੀ, ਇਹਨਾਂ ਨੇ ਦੋ ਤਿੰਨ ਬੰਦਿਆਂ ਨੇ ਨਾ ਸਲਾਹ ਕਰ ਲਈ, ਉਦੋਂ ਨਰਿੰਦਰ ਮੋਦੀ ਨੇ ਆਉਣਾ ਆਉਣਾ ਹੀ ਸੀਗਾ, ਠੀਕ ਹੈ, ਵੀ ਉਹ ਉੱਥੇ ਗਏ ਨਾ, ਐਵੇਂ ਬਹਾਨਾ ਬਹੂਨਾ ਮਾਰ ਲਿਆ।
ਹੂੰ
ਲਾਲ ਕ੍ਰਿਸ਼ਨ ਅਡਵਾਨੀ ਦੀ ਰਿਹਾਇਸ਼ ਦੇ ਅੱਗੇ ਪਹਿਲੀ ਵਾਰੀ ਜਾ ਕੇ ਮੋਦੀ ਭਗਤਾਂ ਨੇ ਪ੍ਰਦਰਸ਼ਨ ਕਰ ਦਿੱਤਾ ਸੀ। ਲਾਲ ਕ੍ਰਿਸ਼ਨ ਅਡਵਾਨੀ ਉਦੋਂ ਦਾ ਐਸਾ ਡਰਿਆ ਸਰ, ਐਸਾ ਡਰਿਆ, ਜਿਸ ਬੰਦੇ ਨੇ ਦੋ ਤੋਂ ਭਾਰਤੀ ਜਨਤਾ ਪਾਰਟੀ ਨੂੰ ਕਿੱਥੇ ਲੈ ਆਂਦਾ, ਸਰਕਾਰ ਤੱਕ ਲੈ ਆਂਦਾ, ਉਹ ਬੰਦਾ ਮੁੜ ਕੇ ਕੁਸਕਿਆ ਨਹੀਂ ਇਹਨਾਂ ਦੇ ਅੱਗੇ।
ਹੂੰ ਜੀ। ਹੂੰ
ਡਾਕਟਰ ਮੁਰਲੀ ਮਨੋਹਰ ਜੋਸ਼ੀ, ਸੰਜੇ ਜੋਸ਼ੀ, ਅਰੇ ਸਰ ਐਡੇ ਚੋਟੀ ਦੇ ਨਾਂ, ਕੋਈ ਰਹਿਣ ਹੀ ਨਹੀਂ ਦਿੱਤਾ ਸਰ।
ਹੂੰ ਸਭ ਸ਼ਾਂਤ ਹੋ ਗਏ, ਚੁੱਪ ਹੋ ਗਏ ਸਭ।
ਹਮ ਦੋ ਹਮਾਰੇ ਦੋ ਕਹਿੰਦੇ ਬਸ, ਬਾਕੀ ਉਹ ਪਰੇ ਜਾਓ।
ਹੂੰ ਹੂੰ
ਤਾਂ ਮਤਲਬ ਸਰ ਜਿਨ੍ਹਾਂ ਦੇ ਕੋਲ ਅਥਾਹ ਮੀਡੀਆ ਤਾਕਤ, ਅਥਾਹ ਏਜੰਸੀਆਂ ਦੀ ਤਾਕਤ, ਅਥਾਹ ਪੈਸੇ ਦੀ ਤਾਕਤ, ਅਥਾਹ ਮਤਲਬ ਕਿ ਬੰਦਿਆਂ ਦੀ ਤਾਕਤ, ਅਥਾਹ I T ਤਾਕਤ, ਤਾਕਤ ਹੀ ਤਾਕਤ, ਉਸ ਤਾਕਤ ਦੇ ਖਿਲਾਫ ਲੜਨਾ ਸੌਖਾ ਨਹੀਂ ਹੁੰਦਾ।
ਜੀ। ਹੂੰ ਜੀ। ਹੂੰ ਹੂੰ ਹੂੰ
ਔਰ ਫੈਕਚੁਅਲੀ ਲੜਨਾ, ਉਹ ਤੇ ਸੰਸਥਾਵਾਂ ਖਿਲਾਫ ਲੜਨਾ ਸਰ ਸੌਖਾ ਹੈ। ਗੁਜਰਾਤ ਦੇ ਇਹ ਜਿਹੜੇ ਦੋ ਯਾਰ ਨੇ ਸ਼ਾਸਕ, ਪਾਵਰਫੁਲ ਬੰਦੇ, ਇਹਨਾਂ ਦੇ ਖਿਲਾਫ ਖੜਨਾ ਕਿਤੇ ਸੌਖਾ ਹੈ?
ਜੀ। ਹੂੰ ਬਿਲਕੁਲ ਜੀ, ਬਿਲਕੁਲ।
ਇੱਥੇ ਇੱਥੇ ਸਾਨੂੰ ਤੇ ਦਿੱਲੀ ਵਾਲਿਆਂ ਨੇ ਅੱਗੇ ਲਾਇਆ, ਵੇਖੋ ਕੀ ਹਾਲ ਕਰਨ ਡਏ ਨੇ, ਕਿੰਨੇ ਕੁ ਬੰਦੇ, ਚਾਰ ਪੰਜ ਹੀ ਨੇ ਮੇਨ, ਤੇ ਕਦੇ ਇਧਰੋਂ ਤੇ ਕਦੇ ਉਧਰੋਂ।
ਹੂੰ ਜੀ।
ਉੱਥੇ ਤਾਂ ਤੁਸੀਂ ਦੇਖੋ ਕਿ ਕਿੰਨੀ ਤਾਕਤ ਵੱਡੀ ਹੈ ਸਰ। ਇਸ ਕਰਕੇ ਜੋ ਵੀ ਹੈ ਠੀਕ ਹੈ, ਮੈਂ ਵਾਰ-ਵਾਰ ਕਹਿੰਦਾ ਕਿ ਟੈਕਨੀਕਲਟੀ ਦੇਖਣੀ ਪਏਗੀ ਮੁੱਦੇ ਦੀ, ਸਾਰਾ ਕੁਝ ਜਾਚਣਾ ਘੋਖਣਾ ਪਵੇਗਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ। ਹੂੰ
ਜਾਂਚ ਪੜਤਾਲ ਅੱਗੇ ਵਧਾਈ ਜਾਣੀ ਚਾਹੀਦੀ ਹੈ। ਪਰ ਰਾਹੁਲ ਗਾਂਧੀ ਨੇ ਵੀ ਵਿਖਾ ਦਿੱਤਾ ਕਿ ਆਪੋਜੀਸ਼ਨ ਦਾ ਲੀਡਰ, ਔਰ ਸਾਡੇ ਪੰਜਾਬ ਦੀ ਆਪੋਜੀਸ਼ਨ ਨੂੰ ਰਾਹੁਲ ਗਾਂਧੀ ਤੋਂ, ਭਾਵੇਂ ਕਿਸੇ ਵੀ ਪਾਰਟੀ ਦਾ ਹੋਵੇ, ਰਾਹੁਲ ਗਾਂਧੀ ਤੋਂ ਸਿੱਖਣਾ ਚਾਹੀਦਾ, ਰਾਹੁਲ ਗਾਂਧੀ ਤੋਂ ਸਿੱਖਣਾ ਚਾਹੀਦਾ ਕਿ ਬਿਲਕੁਲ ਬਿਲਕੁਲ ਫੈਕਚੁਅਲੀ ਕਿਸ ਤਰ੍ਹਾਂ ਲੜਿਆ ਜਾਂਦਾ ਹੈ, ਕਿਸ ਤਰ੍ਹਾਂ ਸਬੂਤਾਂ ਨਾਲ ਲੜਿਆ ਜਾਂਦਾ ਹੈ, ਕਿਸ ਤਰ੍ਹਾਂ ਸਰਕਾਰ ਦੀ ਘੇਰਾਬੰਦੀ ਕੀਤੀ ਜਾਂਦੀ ਹੈ, ਕਿਸ ਤਰ੍ਹਾਂ ਲਾਮਬੰਦੀ ਕੀਤੀ ਜਾਂਦੀ ਹੈ, ਕਿਸ ਤਰ੍ਹਾਂ ਮੋਰਚਾਬੰਦੀ ਕੀਤੀ ਜਾਂਦੀ ਹੈ ਆਪੋਜੀਸ਼ਨ ਦੇ ਤੌਰ ਤੇ।
ਜੀ। ਹਾਂ, ਤੁਹਾਡਾ ਰੋਲ ਕੀ ਹੈ, ਕਿਸ ਤਰ੍ਹਾਂ ਪਲੇ ਕਰਨਾ ਚਾਹੀਦਾ ਤੁਹਾਨੂੰ। ਹੂੰ ਜੀ। ਹੂੰ
ਸਾਡੇ ਇੱਥੋਂ ਦੇ ਜਿੰਨੇ ਵੀ ਲੀਡਰ ਨੇ, ਚਾਹੇ ਕੱਲ ਨੂੰ ਆਮ ਆਦਮੀ ਪਾਰਟੀ ਵਾਲੇ ਕਿਉਂ ਨਾ ਆਪੋਜੀਸ਼ਨ 'ਚ ਚਲੇ ਜਾਣ, ਅੱਗੇ ਵੀ ਤਾਂ ਮੁੱਖ ਆਪੋਜੀਸ਼ਨ ਤੇ ਰਹੀ ਹੈ, ਤਾਂ ਇਹ ਸਭ ਕੁਝ ਸਿੱਖਣਾ ਚਾਹੀਦਾ ਇਹਨਾਂ
ਹੂੰ ਰਹੇ, ਬਿਲਕੁਲ ਜੀ। ਦੇਖੋ ਕਿਸ ਤਰ੍ਹਾਂ ਕਿਸ ਤਰ੍ਹਾਂ ਫਾਈਟ ਹੁੰਦੀ ਹੈ ਕਿ ਜਵਾਬ ਨਹੀਂ ਆ ਰਿਹਾ ਅਜੇ ਤੱਕ ਸਾਹਮਣੇ, ਕੋਈ ਵਧੀਆ ਜਵਾਬ ਮਿਲਿਆ ਹੀ ਨਹੀਂ ਮੁੜ ਕੇ।
ਜੀ। ਜੀ
ਆ ਪਰਮਿੰਦਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਜਗਦੀਪ ਜੀ, ਬਹੁਤ ਮਿਹਰਬਾਨੀ ਤੁਹਾਡੀ ਵੀ। ਯਾਦਵਿੰਦਰ ਢਿੱਲੋਂ ਸਾਹਿਬ, ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ। ਸਾਰੇ ਦੋਸਤਾਂ ਦਾ ਧੰਨਵਾਦ ਜਿਹੜੇ ਨਾਲ ਜੁੜੇ ਹੋਏ ਨੇ। ਇੱਕ ਮਿੱਤਰ ਇੱਥੇ ਕਹਿ ਰਹੇ ਸੀਗੇ ਕਿ ਇਸੇ ਤਰ੍ਹਾਂ ਪੇਸ਼ਕਾਰੀ ਕਰਦੇ ਰਹੋ। ਕੋਸ਼ਿਸ਼ ਇਹੋ ਹੈ ਕਿ ਅਸੀਂ ਇਸੇ ਤਰ੍ਹਾਂ ਤੁਹਾਡੇ ਨਾਲ ਜਿਹੜੀਆਂ ਫੈਕਚੁਅਲੀ ਗੱਲਾਂ ਸਾਂਝੀਆਂ ਕਰਦੇ ਰਹੀਏ। ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਤੇ ਸਮਾਂ ਭੱਜਿਆ ਚੱਲਿਆ, ਆਪਾਂ ਵੀ ਥੋੜ੍ਹੇ ਜਿਹੇ ਅੱਗੇ ਨੂੰ ਭੱਜ ਲਈਏ, ਥੋੜ੍ਹੀ ਗੱਲਬਾਤ ਹੋਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਮਿੰਟੂ ਜੀ, ਅੰਮ੍ਰਿਤਸਰ ਦੇ ਵਿੱਚ ਇੱਕ ਵਾਰ ਫੇਰ ਗੈਂਗਵਾਰ ਹੋਈ ਹੈ। ਪਹਿਲਾਂ ਕਤਲ ਹੋਇਆ, ਫੇਰ ਕਤਲ ਹੋਇਆ। ਕਹਿੰਦੇ ਕਿ ਚੌਦਾਂ ਗੋਲੀਆਂ ਚਲਾਈਆਂ ਗਈਆਂ, ਪੰਜ ਸੱਤ ਜਾਣੇ ਉਹਦੇ ਵਿੱਚ ਸੀਗੇ, ਕਤਲ ਵੀ ਹੋ ਗਿਆ।
ਇਹ ਮਸਲਾ ਦੱਸਿਓ ਕੀ ਸੀਗਾ, ਹਾਲਾਂਕਿ ਇਹ ਤਾਂ ਬਹੁਤ ਵਾਰੀ ਇਸ ਤਰ੍ਹਾਂ ਵਾਪਰਦੀਆਂ ਨੇ ਘਟਨਾਵਾਂ, ਉਹਦੇ ਵਿੱਚ ਹੋਰ ਹੁਣ ਕੀ ਕਹਾਣੀ ਇੱਥੇ ਅਸਲ ਦੇ ਵਿੱਚ ਵਾਪਰੀ?
ਨਹੀਂ, ਜਦੋਂ ਗੈਂਗਵਾਰ ਹੀ ਕਹਿਤਾ ਤੁਸੀਂ, ਮਸਲਾ ਤਾਂ ਉਹ ਹੈ। ਨਹੀਂ, ਅਸਲ 'ਚ ਦੇਖੋ ਗੱਲ ਕੀ ਹੁੰਦੀ ਹੈ ਕਿ ਜਿਹੜਾ ਅੰਮ੍ਰਿਤਸਰ ਹੈ ਨਾ,
ਹੂੰ
ਮਾਲਵੇ ਤੋਂ ਬਾਅਦ ਮਾਝਾ ਹੀ ਇੱਕ ਐਸਾ ਇਲਾਕਾ ਸੀਗਾ ਜਿੱਥੇ ਗੈਂਗਿਜ਼ਮ ਬਹੁਤ ਜ਼ਿਆਦਾ ਤੇਜ਼ੀ ਨਾਲ ਫੈਲਿਆ।
ਜੀ।
ਠੀਕ ਹੈ ਜੀ। ਦੋ ਹਜ਼ਾਰ ਸੱਤ ਚ ਰੌਕੀ ਦੀ ਰਿਹਾਈ ਤੋਂ ਬਾਅਦ ਮਾਲਵੇ ਦੇ ਵਿੱਚ ਗੈਂਗਿਜ਼ਮ ਬਹੁਤ ਤੇਜ਼ੀ ਨਾਲ ਵਧਿਆ ਤੇ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਦੋ ਕੁ ਸਾਲਾਂ ਦੇ ਅੰਦਰ ਅੰਦਰ, ਹੁਣ ਮੈਂ ਨਾਂ ਨਹੀਂ ਲਵਾਂਗਾ, ਅੰਮ੍ਰਿਤਸਰੀਆਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਦੋ ਤਿੰਨ ਮਤਲਬ ਕਿ ਤਗੜੇ ਗੈਂਗਸਟਰ ਉੱਥੇ ਉੱਠ ਖੜੇ ਸਨ।
ਹੂੰ ਹੂੰ ਜੀ।
ਫਿਰ ਅਕਾਲੀ ਰਾਜ ਦੇ ਵਿੱਚ ਤਾਂ ਜੱਗੂ ਭਗਵਾਨਪੁਰੀ ਤੇ ਇਹ ਸਾਰੇ ਜਿਹੜੇ ਸੀਗੇ ਨਾ, ਤੁਹਾਨੂੰ ਪਤਾ ਹੀ ਆ।
ਹੂੰ
ਹੁਣ ਜੱਗੂ ਭਗਵਾਨਪੁਰੀ ਦੇ ਮਾਮਲੇ 'ਚ ਵੀ ਮੈਂ ਦੇਖਿਆ ਕਿ ਮਨ ਘਨਸ਼ਾਮਪੁਰੀਆ ਜਿਹੜਾ, ਉਸਨੇ ਵੀਡੀਓ ਬਣਾ ਕੇ ਇੱਕ ਚੇਤਾਵਨੀ ਜਾਰੀ ਕੀਤੀ, ਉਹ ਕੋਈ ਟੂਰਨਾਮੈਂਟ ਕਰਵਾ ਰਹੇ ਨੇ ਸ਼ਾਇਦ ਮਾਝੇ 'ਚ, ਕਿ ਅਸੀਂ ਨਹੀਂ ਹੋਣ ਦੇਣਾ।
ਹੂੰ
ਬਈ ਉਹ ਕਿੱਡੀ ਖਤਰਨਾਕ ਸਟੇਜ ਆ ਦੇਖੋ ਇਸ ਵੇਲੇ ਗੈਂਗਿਜ਼ਮ ਦੀ, ਕਿ ਇੱਕ ਧਿਰ ਕੋਈ ਟੂਰਨਾਮੈਂਟ ਸਪਾਂਸਰ ਕਰਵਾ ਰਹੀ ਹੈ ਜਾਂ ਮਤਲਬ ਜੱਗੂ ਦੀ ਮਾਤਾ ਦੇ ਨਾਮ ਤੇ ਹੋ ਰਿਹਾ ਜਾਂ ਪਤਾ ਨਹੀਂ ਕੀ ਹੈ, ਜਾਂ ਉਹਨਾਂ ਦੇ ਕੁਝ ਬੰਦਿਆਂ ਵੱਲੋਂ ਕਰਵਾਇਆ ਜਾ ਰਿਹਾ, ਤੇ ਦੂਸਰਾ ਕਹਿ ਰਿਹਾ ਵਾ ਕਿ ਭਾਈ ਅਸੀਂ ਨਹੀਂ ਹੋਣ ਦੇਣਾ, ਤੇ ਖੇਡਣ ਵਾਲੇ ਜਾਂ ਮਤਲਬ ਕਿ ਕਰਵਾਉਣ ਵਾਲੇ ਵੀ
ਜੀ। ਹੂੰ ਜੀ। ਹੂੰ ਕਹਿ ਲਓ ਕਿ ਖੇਡ ਤੱਕ ਕਿੰਨੀ ਪ੍ਰਭਾਵਿਤ ਹੈ ਇਸ ਚੀਜ਼।
ਸਰ ਹੋਣ ਹੀ ਨਹੀਂ ਦੇਣਾ।
ਹੂੰ।
ਤਾਂ ਤੁਸੀਂ ਇੱਥੋਂ ਤੱਕ ਦੇਖ ਲਓ, ਮਤਲਬ ਕਿ ਜਿਹੜਾ ਮਾਝਾ ਹੈ ਨਾ, ਇਹ ਗੈਂਗਿਜ਼ਮ ਦੀ ਚਪੇਟ ਚ ਆ ਹੀ ਗਿਆ ਲਗਭਗ। ਉਹ ਮਾਲਵੇ ਚ ਕੰਮ ਚੱਲਿਆ।